ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਗੀਤਾ, ਤੁਸੀਂ ਦੇਖ ਰਹੇ ਹੋ ਸਾਡਾ ਸ਼ੋਅ ਵਾਇਰਲ ਵਾਈਬ। ਸਭ ਤੋਂ ਪਹਿਲਾਂ ਕਰਦੇ ਹਾਂ ਗੱਲ ਅੱਜ ਦੇ ਸ਼ੋਅ 'ਚ ਕੀ ਹੈ ਵਾਇਰਲ। Kulhad Pizza couple ਚਰਚਾ 'ਚ, ਸਹਿਜ ਅਰੋੜਾ ਆਏ ਲਾਈਵ, ਟ੍ਰੋਲਰਸ ਤੇ ਕੀਤਾ ਜਵਾਬੀ ਹਮਲਾ, ਸੁਣਾਈਆਂ ਖਰੀਆਂ ਖਰੀਆਂ। ਜਲੰਧਰ ਦੇ Kulhad Pizza couple ਫੇਰ ਤੋਂ ਚਰਚਾ 'ਚ ਆ ਗਏ ਨੇ। ਪਹਿਲਾਂ ਵੀ ਇਹ ਕਪਲ ਕਿਸੇ ਵਿਵਾਦਿਤ ਵੀਡੀਓ ਕਾਰਨ ਵਿਵਾਦਾਂ 'ਚ ਪੈ ਗਏ ਸੀ, ਜਿਸ ਤੋਂ ਬਾਅਦ Kulhad Pizza couple live ਆ ਕੇ ਗੱਲ ਨੂੰ ਖਤਮ ਕੀਤਾ ਤੇ ਪਰ ਇਸ ਤੋਂ ਬਾਅਦ ਹੁਣ ਫੇਰ Kulhad Pizza couple ਨੂੰ ਕੁਝ ਯੂਟਿਊਬਰਸ ਵੱਲੋਂ ਰੋਸਟ ਕੀਤਾ ਜਾ ਰਿਹਾ ਹੈ, ਕਿਉਂਕਿ ਉਹਨਾਂ ਦੀਆਂ ਪੁਰਾਣੀਆਂ ਵੀਡੀਓਜ਼ ਦੇ ਨਾਂ ਤੇ ਵਿਊਜ਼ ਲਏ ਜਾ ਰਹੇ ਨੇ, ਜਿਸ ਕਾਰਨ ਸਹਿਜ ਅਰੋੜਾ ਲਾਈਵ ਆਏ ਤੇ ਉਹਨਾਂ ਲੋਕਾਂ ਨੂੰ ਮੂੰਹ ਤੋੜ ਜਵਾਬ ਦਿੱਤਾ। ਸਹਿਜ ਅਰੋੜਾ ਨੇ ਕਿਹਾ ਕਿ ਸਾਡੀਆਂ ਪੁਰਾਣੀਆਂ ਵੀਡੀਓਜ਼ ਨੂੰ ਹਜੇ ਵੀ ਮਜ਼ਾਕ ਬਣਾ ਰੋਸਟਰ ਵਿਊਜ਼ ਲੈ ਰਹੇ ਨੇ। ਇਸ ਦੇ ਨਾਲ ਹੀ ਸਹਿਜ ਅਰੋੜਾ ਦੇ ਪਤੀ ਨੇ ਹੇਟਰਾਂ ਨੂੰ ਸਾਫ਼-ਸਾਫ਼ ਕੁਝ ਗੱਲਾਂ ਕਹੀਆਂ। ਸੁਣੋ ਇਹ ਪੂਰੀ ਵੀਡੀਓ।
ਪਿਛਲੇ 3 ਤੋਂ 4 ਸਾਲ ਤੋਂ ਸੋਸ਼ਲ ਮੀਡੀਆ ਤੇ ਐਕਟਿਵ ਹਾਂ। 3 ਤੋਂ 4 ਸਾਲ ਤੋਂ, 3-4 ਸਾਲ ਹੋ ਗਏ ਮੈਨੂੰ ਸੋਸ਼ਲ ਮੀਡੀਆ ਤੇ ਐਕਟਿਵ। ਸਕਰੀਨ ਰਿਕਾਰਡਿੰਗ ਕਰ ਲਿਓ, 3-4 ਸਾਲ ਮੈਨੂੰ ਸੋਸ਼ਲ ਮੀਡੀਆ ਤੇ ਐਕਟਿਵ ਹੋਏ ਨੂੰ ਹੋ ਗਏ ਨੇ। ਕਿਸੇ ਵੀ ਰੀਲ ਦੇ ਵਿੱਚ ਜਾਂ ਕਿਸੇ ਵੀ ਐਦਾਂ ਦੀਆਂ ਚੀਜ਼ਾਂ ਦੇ ਵਿੱਚ ਕੋਈ ਲੱਚਰਤਾ ਨਹੀਂ ਹੈਗੀ, ਕੋਈ ਗਲਤ ਚੀਜ਼ ਨਹੀਂ ਹੈਗੀ। ਜੇ ਮੇਰੀਆਂ ਰੀਲਾਂ ਗਲਤ ਨੇ ਤੇ ਫਿਰ ਜਿਹੜੀਆਂ ਪੰਜਾਬੀ ਮੂਵੀਆਂ ਟਿਕਟਾਂ ਖਰਚ ਖਰਚ ਕੇ ਜਾ ਕੇ ਵੇਖ ਆਉਂਦੇ ਹੋ, ਉਹ ਉਹਨਾਂ ਕੁਝ ਵੀ ਆਹੀ ਕੁਛ ਹੀ ਹੈਗਾ, ਕੁਛ ਵੱਖਰਾ ਨਹੀਂ ਹੈਗਾ। ਜਾਂ ਤੇ ਫਿਰ ਤੁਹਾਨੂੰ ਇਹ ਪ੍ਰੋਬਲਮ ਹੈ, ਫਿਰ ਪੱਗਾਂ ਬੰਨ੍ਹ ਕੇ ਜਿਹੜੀਆਂ ਫਿਲਮਾਂ ਬਣਦੀਆਂ ਉਹ ਵੀ ਬੰਦ ਕਰਾ ਦਿਓ, ਜੇ ਤੁਹਾਨੂੰ ਮੇਰੀਆਂ ਵੀਡੀਓਜ਼ ਤੁਹਾਨੂੰ ਲੱਚਰਤਾ ਲੱਗਦੀਆਂ। ਮੇਰੇ ਨਾਲ ਇੱਕ ਇਨਸੀਡੈਂਟ ਹੋਇਆ, ਤੁਸੀਂ ਉਸ ਇਨਸੀਡੈਂਟ ਦਾ ਫੜ ਕੇ ਮਜ਼ਾਕ ਬਣਾ ਕੇ ਰੱਖਿਆ ਹੋਇਆ, ਕਿਉਂਕਿ ਤੁਹਾਡੇ ਘਰੇ ਨਾ ਤੇ ਕੱਲ ਨੂੰ ਧੀ ਜੰਮਣੀ ਹੈ, ਨਾ ਤੁਹਾਡੇ ਸਿਰ ਤੇ ਕੱਲ ਨੂੰ ਕੋਈ ਮਾਂ ਹੈਗੀ ਹੈ, ਨਾ ਤੁਹਾਡਾ ਕੋਈ ਵਾਲੀ ਵਾਰਸ ਹੈਗਾ, ਤਾਂ ਨਾ ਤੁਹਾਨੂੰ ਆਪਣੀ ਧੀਆਂ ਦੀ ਇੱਜ਼ਤ। ਇਹ ਉਹ ਘਟੀਆ ਲੋਕ ਨੇ ਜਿਹੜੇ ਆਪਣੀਆਂ ਸਕੀਆਂ ਭੈਣਾਂ ਨੂੰ ਨਹੀਂ ਬਖਸ਼ਦੇ।
ਸਹਿਜ ਅਰੋੜਾ ਨੇ ਸਾਫ਼-ਸਾਫ਼ ਟ੍ਰੋਲਰਸ ਤੇ ਨਿਸ਼ਾਨੇ ਸਾਧੇ ਨੇ ਤੇ ਉਹਨਾਂ ਨੂੰ ਮੂੰਹ ਤੋੜ ਜਵਾਬ ਦਿੱਤਾ ਹੈ। ਅਗਲੇ ਵਾਇਰਲ ਵੱਲ ਵਧਦੇ ਹਾਂ। ਪੰਜਾਬੀ ਇੰਡਸਟਰੀ ਦੇ ਮਸ਼ਹੂਰ ਸਿੰਗਰ ਅਤੇ ਐਕਟਰ diljit dosanjh ਇਨੀ ਦਿਨੀ ਆਪਣੀ ਆਉਣ ਵਾਲੀ ਫਿਲਮ sardaar ji 3 ਨੂੰ ਲੈ ਕੇ ਚਰਚਾ 'ਚ ਨੇ। ਉਹਨਾਂ ਦੀ ਫਿਲਮ ਨੂੰ ਬੈਨ ਕਰਨ ਦੀ ਮੰਗ ਉੱਠੀ ਹੈ। ਇਸ ਦੀ ਵਜ੍ਹਾ ਫਿਲਮ 'ਚ ਪਾਕਿਸਤਾਨੀ ਐਕਟਰੈਸ hania amir ਦਾ ਸ਼ਾਮਿਲ ਹੋਣਾ ਹੈ। ਭਾਰਤ 'ਚ ਲੱਗੇ ਪਾਕਿਸਤਾਨੀ ਕਲਾਕਾਰਾਂ ਦੇ ਬੈਨ ਦੇ ਬਾਵਜੂਦ ਹਾਨੀਆ ਨੂੰ ਇਸ ਫਿਲਮ 'ਚ ਹੋਣਾ ਭਾਰਤ ਦੀ ਸ਼ਾਨ ਦੇ ਖਿਲਾਫ ਹੈ। ਐਤਵਾਰ ਦੇਰ ਰਾਤ ਦਿਲਜੀਤ ਨੇ sardaar ji 3 ਦਾ ਟ੍ਰੇਲਰ ਆਪਣੇ ਇੰਸਟਾਗ੍ਰਾਮ ਤੇ ਪੋਸਟ ਕੀਤਾ, ਜਿਸ 'ਚ ਉਹ ਹਾਨੀਆ ਨਾਲ ਨਜ਼ਰ ਆਏ। ਹਾਲਾਂਕਿ ਇਸ ਫਿਲਮ 'ਚ ਸਿਰਫ ਹਾਨੀਆ ਹੀ ਨਹੀਂ, ਹਾਲਾਂਕਿ ਹੋਰ ਵੀ ਪਾਕਿਸਤਾਨੀ ਕਲਾਕਾਰ ਸ਼ਾਮਿਲ ਨੇ। ਦਿਲਜੀਤ ਨੇ sardaar ji 3 'ਚ ਹਾਨੀਆ ਦੀ ਝਲਕ ਦਿਖਾ ਤਾਂ ਦਿੱਤੀ, ਪਰ ਇਸ ਸਭ ਦਾ ਹਾਨੀਆ ਨੂੰ ਲੈ ਕੇ ਫਿਲਮ ਬੈਨ ਤੱਕ ਦੀ ਗੱਲ ਹੋਣ ਲੱਗ ਗਈ। ਸੋਸ਼ਲ ਮੀਡੀਆ ਤੇ ਕਮੈਂਟਸ ਦਾ ਹੜ੍ਹ ਆ ਗਿਆ ਤੇ ਲੋਕੀ ਇਸ ਮੂਵੀ ਨੂੰ ਬੈਨ ਕਰਨ ਦੇ ਖਿਲਾਫ ਹੋ ਗਏ। ਇੱਕ ਯੂਜ਼ਰ ਨੇ ਕਿਹਾ, ਜਾਗੋ ਦਿਲਜੀਤ, ਰਾਸ਼ਟਰ ਤੋਂ ਪਰੇ ਦੇਖਣਾ ਕਾਵਿਕ ਲੱਗਦਾ ਹੈ, ਪਰ ਦੇਸ਼ ਭਗਤੀ ਵਿਕਲਪ ਨਹੀਂ ਹੈ, ਖਾਸ ਕਰਕੇ ਜਦੋਂ ਕੌਮਾਂ ਵਿਚਕਾਰ ਜ਼ਖਮ ਅਜੇ ਵੀ ਤਾਜ਼ਾ ਨੇ। ਕਲਾ ਇਕਜੁੱਟ ਹੋ ਸਕਦੀ ਹੈ, ਪਰ ਆਪਣੇ ਲੋਕਾਂ ਦੀਆਂ ਭਾਵਨਾਵਾਂ ਨੂੰ ਨਜ਼ਰਅੰਦਾਜ਼ ਕਰਕੇ ਨਹੀਂ। ਲੋਕਾਂ ਨੇ ਦਿਲਜੀਤ ਨੂੰ ਹਾਨੀਆ ਦੀ ਪੋਸਟ ਯਾਦ ਕਰਵਾਈ ਜਦੋਂ ਉਸਨੇ ਪਹਿਲਗਾਮ ਹਮਲੇ ਦੌਰਾਨ ਭਾਰਤ ਨੂੰ ਸ਼ਰਮਨਾਕ ਕਿਹਾ ਸੀ। ਇਸ ਤੇ ਕੈਪਸ਼ਨ ਪਾ ਕੇ ਯੂਜ਼ਰ ਨੇ ਲਿਖਿਆ, "This is the what reality is." ਕੁਝ ਯੂਜ਼ਰ ਨੇ ਤਾਂ ਦਿਲਜੀਤ ਨੂੰ ਖਾਲਿਸਤਾਨ ਤੱਕ ਕਹਿਤਾ। ਪਹਿਲਗਾਮ ਹਮਲੇ ਤੋਂ ਬਾਅਦ diljit dosanjh ਨੇ ਮੀਡੀਆ 'ਚ ਕੋਈ ਬਿਆਨ ਨਹੀਂ ਦਿੱਤਾ, ਕਿਉਂਕਿ ਉਸ ਦੀ ਆਉਣ ਵਾਲੀ ਫਿਲਮ sardaar ji 3 hania amir, ਉਹੀ ਜੋ ਭਾਰਤੀ ਫੌਜ ਨੂੰ ਅੱਤਵਾਦੀ ਕਹਿ ਰਿਹਾ ਹੈ ਤੇ ਉਹ ਆਪਣੇ ਪਾਕਿਸਤਾਨੀ ਅਤੇ ਖਾਲਿਸਤਾਨੀ ਦਰਸ਼ਕਾਂ ਨੂੰ ਪਰੇਸ਼ਾਨ ਨਹੀਂ ਕਰਨਾ ਚਾਹੁੰਦਾ। ਜ਼ਿਕਰ ਖਾਸ ਹੈ ਕਿ ਇਹ ਮੂਵੀ ਭਾਰਤ 'ਚ ਨਹੀਂ ਰਿਲੀਜ਼ ਹੋਵੇਗੀ। Film of Western India Cine Employees ਨੇ ਦਿਲਜੀਤ ਦੀ ਫਿਲਮ ਨੂੰ ਭਾਰਤ 'ਚ ਬਾਈਕਾਟ ਕਰਨ ਦਾ ਐਲਾਨ ਕੀਤਾ ਹੈ ਤੇ ਇਸ ਮੂਵੀ ਨੂੰ CBFC ਨੇ ਵੀ ਸਰਟੀਫਿਕੇਟ ਦੇਣ ਤੋਂ ਇਨਕਾਰ ਕਰ ਦਿੱਤਾ। ਘਰ ਦੀ ਡੈਕੋਰੇਸ਼ਨ ਲਈ ਅਕਸਰ ਅਸੀਂ ਕੀ ਕੁਝ ਨਹੀਂ ਕਰਦੇ। ਅਲੱਗ-ਅਲੱਗ ਤਰ੍ਹਾਂ ਦੇ ਘਰਾਂ ਦੀ ਛੱਤਾਂ ਤੇ ਡਿਜ਼ਾਈਨ ਬਣਾਉਣ ਤੇ ਕੁਝ ਹੋਰ ਵੀ। ਇੱਕ ਐਗਜ਼ਾਮਪਲ ਦੇਖ ਲਓ, ਜਦੋਂ ਪੰਜਾਬ ਦੇ ਕੁਝ ਲੋਕ ਘਰ ਦੀ ਡੈਕੋਰੇਸ਼ਨ ਡਿਜ਼ਾਈਨ ਕੀਤੀਆਂ ਹੋਈਆਂ ਪਾਣੀ ਦੀਆਂ ਟੈਂਕੀਆਂ ਤੇ ਜਾਂ ਆਪਣੀ ਛੱਤਾਂ ਤੇ ਬਣੇ ਪਾਣੀ ਦੇ ਟੈਂਕੀਆਂ ਤੇ ਮੂਰਤੀਆਂ ਬਣਵਾਉਂਦੇ ਨੇ। ਤੁਹਾਨੂੰ ਇੱਕ ਅਜਿਹਾ ਘਰ ਦਾ ਡਿਜ਼ਾਈਨ ਦਿਖਾਉਂਦੀ ਹਾਂ ਜਿਹਨੂੰ ਦੇਖ ਕੇ ਤੁਸੀਂ ਹੈਰਾਨ ਹੋ ਜਾਓਗੇ ਕਿ ਦਰਅਸਲ ਇਹ ਵੀਡੀਓ ਪੰਜਾਬ ਦੇ ਇੱਕ ਪਿੰਡ ਲੰਗਿਆਣਾ ਖੁਰਦ ਦੀ ਹੈ, ਜਿੱਥੇ ਇੱਕ ਘਰ ਦੀ ਉਸਾਰੀ ਲਈ ਲੋਕਾਂ ਨੇ ਆਪਣੇ ਘਰ ਦੀ ਛੱਤ ਤੇ ਅਮਰੀਕਾ 'ਚ ਬਣੀ ਹੋਈ ਸਟੈਚੂ ਆਫ ਲਿਬਰਟੀ ਦੀ ਮੂਰਤੀ ਆਪਣੇ ਘਰ ਬਣਵਾਈ ਹੈ। ਦੇਖੋ ਇਹ ਪੂਰੀ ਵੀਡੀਓ। ਇਸ ਦੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਇਸ ਮੂਰਤੀ ਲਈ 10 ਲੱਖ ਲੱਗ ਚੁੱਕੇ ਨੇ। ਲੋਕਾਂ ਵੱਲੋਂ ਇਸ ਤੇ ਕਮੈਂਟ ਕੀਤੇ ਗਏ। ਇੱਕ ਯੂਜ਼ਰ ਨੇ ਕਿਹਾ, ਪੰਜਾਬ ਦੇ ਕੁਝ ਥਾਵਾਂ ਤੇ ਤੀਜੀ ਆਜ਼ਾਦੀ ਦੀ ਮੂਰਤੀ ਲਗਾਈ। ਇਸ ਤੇ ਇੱਕ ਹੋਰ ਯੂਜ਼ਰ ਨੇ ਕਿਹਾ ਕਿ 5 ਸਾਲ ਪਹਿਲਾਂ ਅਸੀਂ ਪੰਜਾਬ 'ਚ ਇੱਕ ਸੱਭਿਆਚਾਰਿਕ ਖੋਜ ਕੀਤੀ ਸੀ ਅਤੇ ਸਾਨੂੰ ਹੈਰਾਨੀ ਹੋਈ ਕਿ ਅਸੀਂ ਬਹੁਤ ਸਾਰੇ ਪਰਿਵਾਰਾਂ ਨੂੰ ਹਵਾਈ ਜਹਾਜ਼, Statue of Liberty, Big Ben ਆਦਿ ਦੇ ਆਕਾਰ ਦੇ ਪਾਣੀ ਦੇ ਟੈਂਕੀਆਂ ਲਗਾਉਂਦੇ ਦੇਖਿਆ। ਇਹ ਦੂਜਿਆਂ ਨੂੰ ਇਹ ਦਿਖਾਉਣ ਦਾ ਇੱਕ ਤਰੀਕਾ ਸੀ ਕਿ ਸਾਡੇ ਪੁੱਤਰ, ਪਰਿਵਾਰ ਦੇ ਮੈਂਬਰ ਇੱਕ ਵਿਦੇਸ਼ ਚਲਾ ਗਿਆ, ਭਾਵੇਂ ਉਹ ਉੱਥੇ ਟੈਕਸੀ ਚਲਾ ਰਹੇ ਹੋਣ। ਖੈਰ, ਬੰਦਾ ਸ਼ੌਂਕ ਲਈ ਕੀ ਕੁਝ ਨਹੀਂ ਕਰਦਾ। ਉਹਨਾਂ 'ਚੋਂ ਸਟੈਚੂ ਆਫ ਲਿਬਰਟੀ ਛੱਤ ਤੇ ਬਣਾ ਇਸ ਪਰਿਵਾਰ ਨੇ ਇਹ ਸਾਬਿਤ ਕਰ ਦਿੱਤਾ ਹੈ। ਅੱਜ ਦੇ ਵਾਇਰਲ ਵਾਈਬ 'ਚ ਇੰਨਾ ਹੀ, ਮਿਲਦੇ ਹਾਂ ਅਗਲੇ ਐਪੀਸੋਡ 'ਚ।